ਪਰ ਉਸਨੇ ਬੜੇ ਯੱਗ ਹਵਨ, ਬੜੀ ਸੇਵਾ ਭਾਵਨਾ ਕੀਤੀ ਕਿ ਸਤਵੀਂ ਔਲਾਦ ਮੇਰੇ ਘਰ ਪੁੱਤਰ ਹੀ ਹੋਵੇਗਾ।
ਜੀ।
ਪਰ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਤਵੀਂ ਧੀ ਹੋਈ, ਉਹ Bibi Rajni ਹੋਈ। ਕਿ ਉਹ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਫਿਲਮ ਆਉਣ ਦੇ ਕਾਰਨ ਜਿਹੜੇ ਪੁਰਾਣੇ ਬਜ਼ੁਰਗ ਸੀ, ਸਿਰਫ ਉਹੀ ਇਤਿਹਾਸ ਉਸ ਨੂੰ ਦੇਖ ਸਕੇ ਸੀ।
ਜੀ ਜੀ।
ਇਹ ਅੱਜ ਨਵੀਂ ਪੀੜ੍ਹੀ ਨੂੰ ਆਪਣੇ ਤੁਹਾਡੇ ਮਾਧਿਅਮ ਰਾਹੀਂ, ਸਿਨੇਮੇ ਰਾਹੀਂ ਨਵੇਂ ਤਰੀਕੇ ਦੇ ਨਾਲ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ। ਅੱਜ ਤੋਂ ਅੱਠ ਨੌਂ ਪਹਿਲੋਂ ਦਸ ਮਹੀਨੇ ਪਹਿਲਾਂ ਇੱਥੇ ਚੁਪਹਿਰਾ ਸਾਹਿਬ ਦੇ ਦੀਵਾਨ ਸ਼ੁਰੂ ਹੋਏ।
ਜੀ ਜੀ।
ਹਰ ਐਤਵਾਰ ਦੀਵਾਨ ਸਜਾਏ ਜਾਂਦੇ ਬਾਰਾਂ ਤੋਂ ਚਾਰ।
ਜੀ।
ਸੰਗਤ ਬੜੀ ਮਨੋਭਾਵਨਾ ਨਾਲ ਇੱਥੇ ਸਭ ਸੰਗਤਾਂ ਦੀਆਂ ਆਸਾਂ ਮੁਰਾਦਾਂ ਸੰਪੂਰਨ ਹੁੰਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਇਸ ਵੇਲੇ ਪੱਟੀ ਦੇ ਵਿੱਚ ਮੌਜੂਦ ਹਾਂ। ਜੀ ਹਾਂ, ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਵਿੱਚ ਗੁਰਦੁਆਰਾ Bibi Rajni ਜੀ। ਜੀ ਹਾਂ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋਵੋਗੇ। ਇੱਕ ਹੁਣ ਜਿਹੜੀ ਨਵੀਂ ਫਿਲਮ ਆਈ ਆ, ਉਸ ਤੋਂ ਬਾਅਦ ਵੀ ਬਹੁਤ ਸਾਰੀ ਸੰਗਤ ਜਿਹੜੀ ਹੈ ਇੱਥੇ ਅੰਮ੍ਰਿਤਸਰ ਤੋਂ ਟ੍ਰੇਨ ਤੇ ਜਿਹੜੀ ਇੱਥੇ ਪਹੁੰਚ ਰਹੀ ਹੈ। ਜੀ ਹਾਂ, ਅੱਜ ਚੁਪਹਿਰਾ ਸਾਹਿਬ ਵੀ ਜਿਹੜਾ ਹੈ ਉਹ ਇੱਥੇ ਹੋਇਆ ਤਾਂ ਉਹ ਵੀ ਤਸਵੀਰਾਂ ਜਿਹੜੀਆਂ ਨੇ ਉਹ ਵੀ ਤੁਸੀਂ ਸਕਰੀਨ ਤੇ ਦੇਖ ਰਹੇ ਹੋਗੇ। ਇਤਿਹਾਸ ਤੋਂ ਵੀ ਜਾਣੂ ਕਰਾਵਾਂਗੇ, ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਅਸੀਂ ਅ, ਗੁਰਦੁਆਰਾ Bibi Rajni ਜੀ ਪੱਟੀ ਵਿਖੇ ਮੌਜੂਦ ਹਾਂ, ਜਿੱਥੇ ਬਹੁਤ ਸਾਰੇ ਇਤਿਹਾਸਕਾਰਾਂ ਦਾ ਇਹ ਵੀ ਮੰਨਣਾ ਹੈ ਕਿ Bibi Rajni ਜੀ ਦਾ ਕੋਈ ਇਤਿਹਾਸ ਹੀ ਹੈ ਨਹੀਂ, ਲੇਕਿਨ ਉੱਥੇ ਇਸ ਫਿਲਮ ਦੇ ਵਿੱਚੋਂ ਬਹੁਤ ਸਾਰੀ ਸੇਧ ਵੀ ਜਿਹੜੀ ਹੈ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਮਿਲਦੀ ਹੈ ਕਿ ਕਿਵੇਂ ਜਿਹੜਾ ਹੈ ਹੰਕਾਰ ਤੇ ਕਾਬੂ ਰੱਖਣਾ ਤੇ ਹੰ- ਉਸ ਪਰਮਾਤਮਾ ਦੇ ਡਰ ਦੇ ਵਿੱਚ ਰਹਿਣਾ ਤੇ ਉਸ ਨੂੰ ਰੱਬ ਨੂੰ ਮੰਨਣ ਦਾ ਜਿਹੜੀ ਹੈ ਇਹ ਸੇਧ ਮਿਲੀ ਹੈ ਇਸ ਫਿਲਮ ਦੇ ਵਿੱਚ। ਤਾਂ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣ ਲੈਂਦੇ ਆ ਪੂਰਾ ਇਤਿਹਾਸ। ਅਸੀਂ ਇਸ ਵੇਲੇ ਪੱਟੀ ਦੇ ਵਿੱਚ ਮੌਜੂਦ ਹਾਂ। ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਹੁਣ ਦੇਸ਼ਾਂ ਵਿਦੇਸ਼ਾਂ ਤੋਂ ਵੀ Bibi Rajni ਜੀ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਰਹੀ ਹੈ। ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਜਿਸ ਪਵਿੱਤਰ ਸਥਾਨ ਤੇ ਅਸੀਂ ਇਸ ਵੇਲੇ ਮੌਜੂਦ ਹਾਂ, ਨਵੀਂ ਫਿਲਮ ਵੀ ਆਈ ਹੈ, ਬਹੁਤ ਸਾਰੇ ਲੋਕ ਜਿਹੜੇ ਆ ਹੁਣ ਟ੍ਰੇਨ ਤੇ ਚੜ੍ਹ ਕੇ ਵੀ ਇੱਥੇ ਪਹੁੰਚ ਰਹੇ ਨੇ, ਤੁਸੀਂ ਦੱਸਿਆ ਸੀ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਚਾਹਾਂਗਾ ਸਭ ਤੋਂ ਪਹਿਲਾਂ ਆਪਣੇ ਬਾਰੇ ਵੀ ਦੱਸਿਆ ਜਾਵੇ ਤੇ ਤੁਸੀਂ ਸੇਵਾ ਨਿਭਾ ਰਹੇ ਹੋ ਤਾਂ ਅ, ਇਤਿਹਾਸ ਦੇ ਨਾਲ ਵੀ ਜਿਹੜਾ ਸੰਗਤ ਜਿੰਨੀ ਵੀ ਜੁੜੀ ਉਹਨਾਂ ਨੂੰ ਜਾਣੂ ਕਰਾਇਆ ਜਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਭਾਗਾਂ ਵਾਲਾ ਦਿਨ ਆ ਕਿ ਅੱਜ ਸਾਡਾ ਪੱਟੀ ਨਗਰ, ਜੋ ਕਿ ਬੜਾ ਪੁਰਾਤਨ ਨਗਰ ਹੈ, ਇਸ ਪੱਟੀ ਸ਼ਹਿਰ ਦਾ ਇੱਕ ਦੁਨੀ ਚੰਦ ਰਾਜਾ ਹੋਇਆ ਹੈ।
ਜੀ ਜੀ
ਉਸ ਦੀਆਂ ਛੇ ਧੀਆਂ ਸੀ।
ਜੀ।
ਪਰਮਾਤਮਾ ਪ੍ਰਤੀ ਬੜਾ ਸ਼ਰਧੇ ਸ਼ਰਧਾ ਭਾਵਨਾ ਤੇ ਵਿਸ਼ਵਾਸ ਸੀ, ਪਰ ਉਹਦੇ ਮਨ ਵਿੱਚ ਗੱਲ ਸੀ ਕਿ ਮੇਰਾ ਵੰਸ਼ ਚਲਾਉਣ ਵਾਸਤੇ ਮੈਨੂੰ ਇੱਕ ਪੁੱਤਰ ਦੀ ਦਾਤ ਸਤਿਗੁਰ ਪ੍ਰਾਪਤ ਦੇਵੇ।
ਜੀ।
ਪਰ ਉਸਨੇ ਬੜੇ ਯੱਗ ਹਵਨ, ਬੜੀ ਸੇਵਾ ਭਾਵਨਾ ਕੀਤੀ ਕਿ ਸਤਵੀਂ ਔਲਾਦ ਮੇਰੇ ਘਰ ਪੁੱਤਰ ਹੀ ਹੋਵੇਗਾ।
ਜੀ।
ਪਰ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਤਵੀਂ ਧੀ ਹੋਈ, ਉਹ Bibi Rajni ਹੋਈ। ਸਮਾਂ ਪਿਆ ਤੇ ਉਹਦੇ ਮਨ ਵਿੱਚ ਕੁਛ ਆਇਆ ਤੇ ਉਹਨੇ ਆਪਣੀ ਧੀਆਂ ਨੂੰ ਸਵਾਲ ਕੀਤਾ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੇ ਹੋ? ਤਾਂ ਛੇਆਂ ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਨਾ ਤੁਹਾਡਾ ਦਿੱਤਾ ਖਾਂਦੇ ਹਾਂ, ਤੁਹਾਡਾ ਦਿੱਤਾ ਹੀ ਪਹਿਨਦੇ ਹਾਂ।
ਪਰ Bibi Rajni ਨੇ ਉਲਟ ਜਵਾਬ ਦਿੱਤਾ ਕਿ ਸਿਰਫ ਮੈਂ ਤਾਂ ਉਸ ਪਰਮਾਤਮਾ ਦਿੱਤਾ ਹੀ ਖਾਂਦੀ ਹਾਂ। ਕ੍ਰੋਧ ਵਿੱਚ ਆ ਕੇ ਦੁਨੀ ਚੰਦ ਨੇ ਆਪਣੀ ਧੀ ਬੀਬੀ ਰਜਨੀ ਦਾ ਵਿਆਹ ਇੱਕ ਕੋਹੜੀ ਦੇ ਨਾਲ ਕਰ ਦਿੱਤਾ। ਵਿਆਹ ਕਰਨ ਤੋਂ ਉਪਰੰਤ ਉਸ ਨੂੰ ਸ਼ਹਿਰ ਦੇ ਵਿੱਚ ਨਿਕਾਲਾ ਦੇ ਦਿੱਤਾ, ਜੋ ਕਿ ਅੱਜ ਆਪ ਸਭ ਸੰਗਤਾਂ ਇਸ ਪਵਿੱਤਰ ਦਰ ਦੇ ਦਰਸ਼ਨ ਕਰ ਰਹੇ ਹੋ। ਇਹ ਇੱਥੇ ਇਸ ਜਗ੍ਹਾ ਤੇ Bibi Rajni ਨੇ ਸਭ ਤੋਂ ਪਹਿਲਾਂ ਪੜਾਅ ਕੀਤਾ ਸੀ।
ਜੀ।
ਜਦੋਂ ਦੁਨੀ ਚੰਦ ਨੂੰ ਪਤਾ ਲੱਗਾ ਕਿ ਉਹ ਇਸ ਥਾਂ ਤੇ ਸ਼ਹਿਰੋਂ ਬਾਹਰ ਪੜਾਅ ਕੀਤਾ, ਠਹਿਰਾਅ ਕੀਤਾ ਹੈ, ਤਾਂ ਇੱਥੇ ਵੀ ਦੁਨੀ ਚੰਦ ਨੇ ਆ ਕੇ ਉਸ ਨੂੰ ਕਿ ਪੱਟੀ ਦੀ ਜੂਹ ਤੋਂ, ਸ਼ਹਿਰ ਤੋਂ ਬਾਹਰ ਤੋਂ ਚਲੇ ਜਾ। Bibi Rajni ਆਪਣੀ ਕੋਹੜੇ ਪਤੀ ਨੂੰ ਨਾਲ ਲੈ ਕੇ ਦਰ ਦਰ ਗੁਰਧਾਮਾਂ ਦੇ ਦਰਸ਼ਨ ਕਰਦੀ ਰਹੀ ਤੇ ਦਰਸ਼ਨ ਕਰਦੀ ਕਰਦੀ ਇੱਕ ਛਪੜੀ ਦੇ ਕੰਢੇ ਜਾ ਪਹੁੰਚੀ ਤੇ ਪਤੀ ਨੂੰ ਕਿਹਾ ਕਿ ਮੈਂ ਨਗਰ ਦੇ ਵਿੱਚ ਪ੍ਰਸ਼ਾਦੇ ਦਾ ਪ੍ਰਬੰਧ ਕਰਕੇ ਆਉਂਦੀ ਹਾਂ ਤੇ ਤੁਸੀਂ ਇੱਥੇ ਬੈਠੋ। ਤੇ ਉਸੇ ਕੋਹੜੀ ਪਤੀ ਨੇ ਦੇਖਿਆ ਕਿ ਕਾਲੇ ਕਾਂ ਛਪੜੀ ਵਿੱਚ ਟੁਬਕੀ ਮਾਰਦੇ ਤੇ ਚਿੱਟੀ ਹੋ ਕੇ ਉੱਡਦੇ ਜਾ ਰਹੇ ਆ। ਉਹਦੇ ਮਨ ਵਿੱਚ ਬੜੀ ਮਨ ਵਿੱਚ ਸਤਿਗੁਰਾਂ ਪ੍ਰਤੀ ਕੋਈ ਵਿਸ਼ਵਾਸ, ਕੋਈ ਸ਼ਕਤੀ ਜਾਗੀ। ਉਸਨੇ ਜਾ ਕੇ ਛਪੜੀ ਵਿੱਚ ਟਾਹਣੀ ਨੂੰ ਫੜ ਕੇ ਇਸ਼ਨਾਨ ਕੀਤਾ ਤਾਂ ਉਸ ਦਾ ਜਿਹੜਾ ਰੋਗ ਮੁਕਤ ਹੋ ਗਿਆ। ਤੰਦਰੁਸਤ ਇੱਕ ਸੁੰਦਰ ਜਵਾਨ ਸਤਿਗੁਰਾਂ ਨੇ ਉਹ ਕਿਰਪਾ ਰੂਪ ਦੇ ਦਿੱਤਾ। ਰਜਨੀ ਉੱਥੇ ਪਹੁੰਚੀ ਤਾਂ ਰਜਨੀ ਨੇ ਕਿਹਾ ਕਿ ਮੇਰਾ ਪਤੀ ਕਿੱਥੇ ਆ? ਕੋਹੜੀ ਨੇ ਕਿਹਾ ਕਿ ਮੈਂ ਹੀ ਤੁਹਾਡਾ ਪਤੀ ਹਾਂ। ਪਰ ਉਸਨੇ ਕਿਹਾ ਕਿ ਨਹੀਂ, ਇੱਥੇ ਤਾਂ ਮੇਰਾ ਪਤੀ ਉਹ ਤਾਂ ਬੜਾ ਰੋਗੀ ਸੀ, ਤੁਸੀਂ ਏਡੇ ਸੁੰਦਰ ਕਿ ਮੇਰੇ ਪਤੀ ਹੋ ਨਹੀਂ ਸਕਦੇ। ਤਾਂ ਉਸਨੇ ਜਿਹੜੀ ਟਾਹਣੀ ਨੂੰ ਫੜ ਕੇ ਉਸ ਛਪੜੀ ਇਸ਼ਨਾਨ ਕੀਤਾ ਸੀ ਨਾ, ਉਹ ਹੱਥ ਉਸਦੇ ਕੋਹੜ ਹੈਗਾ ਸੀ, ਹੱਥ ਦੀ ਨਿਸ਼ਾਨੀ ਸੀ। ਉਸ ਦੇ ਸਾਹਮਣੇ ਉਸ ਹੱਥ ਨੂੰ ਛੱਪੜੀ 'ਚ ਦੁਬਾਰਾ ਡੁਬੋਇਆ ਤੇ ਉਹ ਵੀ ਹੱਥ ਮਹਾਰਾਜ ਦੀ ਕਿਰਪਾ ਹੋਈ ਤੇ ਰੋਗ ਤੋਂ ਮੁਕਤ ਹੋ ਗਿਆ। ਤੇ Bibi Rajni ਨੇ ਬੜੀ ਕਿਰਪਾ ਹੋਈ ਤੇ ਗੁਰੂ ਰਾਮਦਾਸ ਜੀ ਦੇ ਉਸ ਦਰ 'ਤੇ ਇਹ ਖੋਜੋ ਖੋਜ ਹੋਈ। ਬਾਬਾ ਬੁੱਢਾ ਸਾਹਿਬ ਦੇ ਕਹਿਣ ਤੇ ਗੁਰੂ ਰਾਮਦਾਸ ਜੀ ਨੇ ਉਸ ਛੱਪੜੀ ਦੇ ਵਿੱਚ ਸੇਵਾ ਪ੍ਰਾਰੰਭ ਕੀਤੀ। ਭਾਈ ਲੰਗਾਹ ਜੀ, Bibi Rajni, ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ, ਹੋਰ ਗੁਰਸਿੱਖ ਪਿਆਰਿਆਂ ਨੇ ਉਸ ਛੱਪੜੀ ਦੀ ਸਰੋਵਰ ਦੀ ਸੇਵਾ ਕੀਤੀ ਤੇ ਉਹ ਅੰਮ੍ਰਿਤ ਦੇ ਸਰੋਵਰ ਦੀ ਖੋਜ ਪ੍ਰਾਪਤ ਹੋਈ।
ਜੀ।
ਤੇ ਇਸ ਵਕਤ ਉੱਥੇ ਆਪਾਂ ਜਿਸ ਨੂੰ ਦੁੱਖ ਭੰਜਨੀ ਬੇਰੀ ਦੇ ਨਾਮ ਤੇ ਜਾਣਦੇ ਹਾਂ ਤੇ ਗੁਰੂ ਸਾਹਿਬ ਦਾ ਸ੍ਰੀ ਹਰਿਮੰਦਰ ਸੱਚਖੰਡ ਪਾਵਨ ਸਥਾਨ ਸੁਸ਼ੋਭਿਤ ਹੈ। ਦੂਰੋਂ ਦੂਰੋਂ ਸੰਗਤਾਂ ਉੱਥੇ ਪਹੁੰਚ ਕੇ ਇਸ਼ਨਾਨ ਕਰਕੇ ਆਪਣੇ ਰੋਗ ਮੁਕਤ, ਦੇਹ ਰੋਗਤਾ, ਮਨੋਕਾਮਨਾ ਸੰਪੂਰਨ ਕਰਦੀਆਂ ਹਨ। ਇਹ ਇਤਿਹਾਸ ਸੀ Bibi Rajni ਦਾ ਜੀ।
ਬਾਬਾ ਜੀ, ਜਰੂਰ ਦੱਸਿਓ ਕਿ ਅੱਜ ਤੋਂ ਚਾਲੀ ਸਾਲ ਪਹਿਲਾਂ ਵੀ ਫਿਲਮ ਆਈ ਸੀ, ਹੁਣ ਵੀ ਫਿਲਮ ਆਈ ਹੈ। ਮੇਰੇ ਖਿਆਲ ਹੈ ਹੁਣ ਜ਼ਿਆਦਾ ਲੋਕਾਂ ਨੂੰ ਪਤਾ ਲੱਗਾ ਹੈ ਕਿ ਪੱਟੀ ਦੇ ਵਿੱਚ Bibi Rajni ਜੀ ਦਾ ਗੁਰਦੁਆਰਾ ਹੈ। ਪਹਿਲਾਂ ਬਹੁਤ ਘੱਟ ਸੰਗਤ ਨੂੰ ਪਤਾ ਹੋਵੇਗਾ। ਇਸ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਚਾਲੀ ਪੰਤਾਲੀ ਸਾਲ ਦੇ ਕਰੀਬ ਪਹਿਲੋਂ ਫਿਲਮ ਆਈ ਸੀ ਦੁੱਖ ਭੰਜਨ ਤੇਰਾ ਨਾਮ।
ਜੀ।
ਬੜੀ ਸੁੰਦਰ ਫਿਲਮ ਸੀ ਕਿਉਂਕਿ ਉਹ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲੋਂ ਫਿਲਮ ਆਉਣ ਦੇ ਕਾਰਨ ਜਿਹੜੇ ਪੁਰਾਣੇ ਬਜ਼ੁਰਗ ਸੀ, ਸਿਰਫ ਉਹੀ ਇਤਿਹਾਸ ਉਸ ਨੂੰ ਦੇਖ ਸਕੇ ਸੀ।
ਜੀ। ਜੀ ਜੀ ਜੀ।
ਪਰ ਅੱਜ ਕੱਲ੍ਹ ਜ਼ਿਆਦਾ ਜਿਵੇਂ ਮੀਡੀਆ ਜ਼ਮਾਨਾ ਬਹੁਤ ਯੁੱਗ ਐਡਵਾਂਸ ਚੱਲ ਰਿਹਾ ਵਾ, ਨਵੀਂ ਫਿਲਮ ਬਣੀ ਹੈ, ਇਹ ਅੱਜ ਨਵੀਂ ਪੀੜ੍ਹੀ ਨੂੰ ਆਪਣੇ ਤੁਹਾਡੇ ਮਾਧਿਅਮ ਰਾਹੀਂ, ਸਿਨੇਮੇ ਰਾਹੀਂ ਨਵੇਂ ਤਰੀਕੇ ਦੇ ਨਾਲ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ।
ਜੀ।
ਦੇਸ਼ਾਂ ਵਿਦੇਸ਼ਾਂ ਦੀ ਫਿਲਮ ਰਿਲੀਜ਼ ਹੋਈ ਆ। ਫਿਲਮ ਟੀਮ ਥੋੜ੍ਹੇ ਦਿਨ ਪਹਿਲਾਂ ਰਿਲੀਜ਼ ਤੋਂ ਪਹਿਲਾਂ ਇੱਥੇ ਸਾਰੀ ਫਿਲਮ ਕਾਸਟ ਇੱਥੇ ਆਈ ਸੀ, ਅਰਦਾਸ ਬੇਨਤੀ ਕੀਤੀ, ਸਤਿਗੁਰ ਚੜ੍ਹਦੀ ਕਲਾ ਦੇ ਨਾਲ ਫਿਲਮ ਜਾ ਰਹੀ ਆ।
ਜੀ ਜੀ
ਬੜਾ ਸਤ ਸਤ ਸੰਗਤਾਂ ਦਾ ਪਿਆਰ ਮਿਲਦਾ ਪਿਆ ਵਾ, ਬੜੀ ਕਿਰਪਾ ਏ। ਮੈਂ ਸਭ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੋ Bibi Rajni ਫਿਲਮ ਤੀਹ ਅਗਸਤ ਤੋਂ ਰਿਲੀਜ਼ ਹੋਈ ਹੈ, ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਪਰਿਵਾਰਾਂ ਸਮੇਤ ਉਸ ਫਿਲਮ ਨੂੰ ਵਿਖਾਇਆ ਜਾਵੇ ਤਾਂ ਕਿ ਪੱਟੀ ਸ਼ਹਿਰ ਦਾ ਇਤਿਹਾਸ ਬੱਚੇ ਬੱਚੇ ਬਜ਼ੁਰਗ ਸਾਰੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਜਾਣ ਸਕਣ।
ਜੀ
ਫਿਲਮ ਦੇ ਆਉਣ ਦੇ ਕਾਰਨ ਪੱਟੀ ਦੇ ਲਾਗੇ ਲਾਗੇ ਤਾਂ ਸਾਰਿਆਂ ਨੂੰ ਪਤਾ ਸੀ ਇਤਿਹਾਸ ਕੀ ਹੈ, ਪਰ ਪੂਰੇ ਵਰਲਡ ਦੇ ਵਿੱਚ ਸੰਗਤਾਂ ਨੂੰ ਇਸ ਫਿਲਮ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਤਿਹਾਸ ਤੋਂ ਜਾਣੂ ਹੋ ਰਹੇ ਆ।
ਜੀ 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 ਜੀ
ਅੱਜ ਐਤਵਾਰ ਤੋਂ ਦਿਨ ਕੱਲ੍ਹ ਸਾਨੂੰ ਰਾਤ ਕਾਲ ਆਈ ਕਿ ਅੰਮ੍ਰਿਤਸਰ ਤੋਂ ਸੰਗਤ ਇੱਥੇ ਦਰਸ਼ਨ ਨੂੰ ਆ ਰਹੀ ਆ। ਪੱਚੀ ਤੀਹ ਸਰੀਰ ਆਉਣੇ ਸੀ ਦਰਸ਼ਨ ਵਾਸਤੇ, ਫਿਰ ਵੀ ਅੱਠ ਦਸ ਸਰੀਰ ਆਏ ਕਿ ਉਹਨਾਂ ਕੁਝ ਰਹੀਮਾ ਹੋਣ ਕਰਕੇ ਬਾਕੀ ਸੰਗਤ ਨਹੀਂ ਆਈ।
ਜੀ
ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਸਭ ਤੋਂ ਵੱਡਾ ਸੁੱਖ ਗੁਰਦੁਆਰੇ ਦੇ ਸਾਹਮਣੇ ਰੇਲਵੇ ਸਟੇਸ਼ਨ ਹੈ, ਜੋ ਕਿ ਟ੍ਰੇਨ ਤੜਕੇ ਸਵਾ ਪੰਜ ਤੋਂ ਚੱਲਦੀ ਹੈ ਤੇ ਪੌਣੇ ਛੇ 'ਤੇ ਪਹੁੰਚ ਜਾਂਦੀ ਛੇ ਵਜੇ ਦੇ ਕਰੀਬ।
ਜੀ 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 ਜੀ
ਅਸੀਂ ਹੋਰ ਸੰਗਤਾਂ ਨੂੰ ਪ੍ਰੇਰਾਂਗੇ ਕਿ ਗੁਰੂ ਘਰ ਪੱਟੀ ਸਾਹਿਬ ਵਿਖੇ ਆਓ, ਸਤਿਗੁਰਾਂ ਦੇ ਪਾਵਨ ਦਰਬਾਰ ਦੇ ਦਰਸ਼ਨ ਕਰੋ, ਮੂੰਹ ਮੁਰਾਦਾਂ ਆਪਣੀਆਂ ਮਨੋਕਾਮਨਾ ਸੰਪੂਰਨ ਕਰੋ, ਇਸ ਪਾਵਨ ਦਰਬਾਰ ਦੇ ਦਰਸ਼ਨ ਦਿਦਾਰੇ ਕੀਤੇ ਜਾਣ।
ਜੀ ਜੀ ਇਹ ਇੱਥੇ ਚੁਪਹਿਰਾ ਸਾਹਿਬ ਵੀ ਜਿਹੜਾ ਹੈ ਉਹ ਹੁੰਦਾ ਹੈ, ਤਾਂ ਕਿੰਨੀ ਕੁ ਸੰਗਤ ਹੁਣ ਜ਼ਿਆਦਾ ਅਸੀਂ ਦੇਖਿਆ ਕਿ ਬਹੁਤ ਸਾਰੀ ਸੰਗਤ ਜਿਹੜੀ ਵਧੀ ਹੈ, ਇੱਕ ਫਿਲਮ ਆਉਣ ਦੇ ਕਾਰਨ ਵੀ ਜਿਹੜਾ ਪ੍ਰਚਾਰ ਗੁਰਦੁਆਰਾ ਸਾਹਿਬ ਦਾ ਹੋਇਆ ਹੈ। ਜੀ
ਜੀ ਅੱਜ ਤੋਂ ਅੱਠ ਨੌ ਪਹਿਲੋਂ ਦਸ ਮਹੀਨੇ ਪਹਿਲਾਂ ਇੱਥੇ ਚੁਪਹਿਰਾ ਸਾਹਿਬ ਦੇ ਦੀਵਾਨ ਸ਼ੁਰੂ ਹੋਏ।
ਜੀ ਜੀ
ਹਰ ਐਤਵਾਰ ਦੀਵਾਨ ਸਜਾਏ ਜਾਂਦੇ ਬਾਰਾਂ ਤੋਂ ਚਾਰ।
ਜੀ
ਸੰਗਤ ਬੜੀ ਮਨੋਭਾਵਨਾ ਨਾਲ ਇੱਥੇ ਸਭ ਸੰਗਤਾਂ ਦੀਆਂ ਆਸਾਂ ਮੁਰਾਦਾਂ ਸੰਪੂਰਨ ਹੁੰਦੀਆਂ ਨੇ। ਬੜਿਆਂ ਦੀਆਂ ਇੱਥੇ ਦੇਹ ਅਰੋਗਤਾਵਾਂ ਅਰਦਾਸਾਂ ਬੇਨਤੀਆਂ ਦਾਸ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਿਹਾ ਏ ਕਿ ਜਿੰਨਿਆਂ ਦੀ ਵੀ ਅਰਦਾਸ ਬੇਨਤੀ Bibi Rajni ਦੇ ਦਰ 'ਤੇ ਕੀਤੀ, ਸਭ ਦੀਆਂ ਆਸਾਂ ਮੁਰਾਦਾਂ ਤੇ ਸੰਪੂਰਨ ਹੁੰਦੀਆਂ ਨੇ ਤੇ ਹੋ ਵੀ ਰਹੀਆਂ ਨੇ।
ਜੀ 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 ਜੀ
ਤੇ ਮੈਂ ਤਾਂ ਇਹੋ ਬੇਨਤੀ ਕਰ ਰਿਹਾ, ਜੋ ਕਲਾ ਜੋ ਸਤਿਗੁਰਾਂ ਨੇ ਮਹਿਮਾ ਉੱਥੇ ਗੁਰੂ ਰਾਮਦਾਸ ਦਰ 'ਤੇ ਵਿਖਾਈ ਆ, ਕੋਹੜੀ ਦਾ ਦੂਰ ਦੂਰ ਕੀਤਾ ਹੈ, ਇੱਥੇ ਵੀ ਸਤਿਗੁਰਾਂ ਦੀ ਬਖਸ਼ਿਸ਼ ਹੈ।
ਕਿਆ ਬਾਤ ਜੀ
ਸਭ ਸੰਗਤਾਂ ਨੂੰ ਬੇਨਤੀ ਵੱਧ ਚੜ੍ਹ ਕੇ ਇਸ ਦਰ 'ਤੇ ਆਓ, ਅਰਦਾਸ ਬੇਨਤੀ ਸੱਚੇ ਮਨ ਨਾਲ ਕਰੋ, ਆਪ ਜੀ ਦੀਆਂ ਝੋਲੀਆਂ ਸਤਿਗੁਰ ਭਰਨਗੇ।
ਜੀ। ਜਿੱਥੇ ਬਾਬਾ ਜੀ ਬਹੁਤ ਸਾਰੇ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ Bibi Rajni ਦਾ ਕੋਈ ਇਤਿਹਾਸ ਹੀ ਹੈ ਨਹੀਂ, ਕਿਵੇਂ ਵੇਖਦੇ ਹੋ ਜੀ?
ਦੇਖੋ ਜੀ, ਇੱਕ ਇਹ ਵਿਸ਼ਵਾਸ ਦੀ ਗੱਲ ਹੈ ਕਿ ਜਿਨ੍ਹਾਂ ਨੇ ਕੁਛ ਵੇਖਿਆ ਜਾਂ ਪਾ ਲਿਆ ਉਹਨਾਂ ਵਾਸਤੇ ਸਭ ਕੁਛ ਹੈ, ਜਿਨ੍ਹਾਂ ਨੇ ਕੁਛ ਵੇਖਿਆ ਨਹੀਂ ਉਹਨਾਂ ਵਾਸਤੇ ਕੁਛ ਨਹੀਂ ਕਹਿ ਸਕਦੇ ਆਪਾਂ ਜੀ।
ਕਿਆ ਬਾਤ ਜੀ, ਕਿਆ ਬਾਤ ਜੀ।
ਹਾਂਜੀ,
ਬਿਲਕੁਲ ਜੀ। ਤਾਂ ਕਿਤੇ ਨਾ ਕਿਤੇ ਇੱਕ ਵੱਡੀ ਗੱਲ ਹੋਰ ਹੈ ਕਿ ਜੇਕਰ ਉਹਨਾਂ ਇਤਿਹਾਸਕਾਰਾਂ ਦਾ ਇਹ ਮੰਨਣਾ ਹੈ ਕਿ Bibi Rajni ਜੀ ਦਾ ਇਤਿਹਾਸ ਨਹੀਂ ਹੈ, ਫਿਰ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਆ ਕਿ ਫਿਲਮ ਵੇਖਣ ਤੋਂ ਬਾਅਦ ਜਿਹੜੇ ਬੱਚੇ ਆ ਗੁਰੂ ਘਰ ਦੇ ਨਾਲ ਤੇ ਜੁੜ ਰਹੇ ਕਿ ਨਹੀਂ, ਗੁਰੂ ਘਰ ਦੇ ਨਾਲ ਤੇ ਪ੍ਰੇਰਿਤ ਹੋ ਰਹੇ, ਹੋਰ ਉਹਦੇ ਵਿੱਚ ਕਿੰਨੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਫਿਲਮ ਨੂੰ ਵੇਖ ਕੇ ਮਿਲਦੀਆਂ ਨੇ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿੱਥੇ ਬੱਚੇ ਬੱਚੀਆਂ ਦੇ ਆਹਮੋ ਸਾਹਮਣੇ ਬਿਠਾ ਕੇ ਰਿਸ਼ਤੇ ਕੀਤੇ ਜਾਂਦੇ ਤਾਂ ਉਹ ਵੀ ਛੇ ਮਹੀਨਿਆਂ ਬਾਅਦ ਤਲਾਕ ਹੋ ਜਾਂਦੇ। ਇੱਕ ਸਮਾਂ ਸੀ ਕਿ ਪਿਓ ਨੇ ਜਿਹਦੇ ਲੜ ਲਾਤਾ ਤਾਂ ਧੀ ਉਹਦੇ ਨਾਲ ਤੁਰ ਜਾਂਦੀ ਸੀ। ਇਹ ਇਹ ਚੀਜ਼ਾਂ ਜਿਹੜੀਆਂ ਸ਼ਾਇਦ ਹੀ ਨੌਜਵਾਨ ਪੀੜ੍ਹੀ ਨੂੰ ਬਾਬਾ ਜੀ ਪਤਾ ਹੋਣ, ਕਿਵੇਂ ਵੇਖਦੇ ਹੋ ਜੀ?
ਬਿਲਕੁਲ ਜੀ, ਬਿਲਕੁਲ।
ਜੀ
ਬਿਲਕੁਲ ਸੱਚ ਗੱਲ ਵੀਰ ਜੀ, ਦੇਖੋ ਅੱਜ ਕੱਲ੍ਹ ਦਾ ਜ਼ਮਾਨਾ, Bibi Rajni ਜੀ ਸਬਰ ਸੰਤੋਖ ਦਇਆ ਦੀ ਮੂਰਤ।
ਜੀ ਜੀ
ਵੇਖੋ, ਪਿਤਾ ਦਾ ਕਹਿਣਾ ਵੀ ਮੰਨਿਆ, ਸਿਰ ਮੱਥੇ ਮੰਨਿਆ, ਪਤੀ ਧਰਤਾ ਜਿਹੜਾ ਧਰਮ ਉਹ ਵੀ ਨਿਭਾਇਆ, ਪਿਤਾ ਦਾ ਕਹਿਣਾ ਵੀ ਮੰਨਿਆ ਤੇ ਜਿਸ ਦੇ ਲੜ ਲਾਇਆ ਉਹ ਵੀ ਧਰਮ ਨਿਭਾਇਆ।
ਜੀ ਜੀ ਨਿਭਾਇਆ। ਜੀ।
ਇਨ ਤੋਂ ਵੱਡੀ ਕੋਈ ਸੇਵਾ ਮੈਂ ਤਾਂ ਕਦੇ ਵੇਖੀ ਨਹੀਂ। ਪਰ ਅੱਜ ਕੱਲ੍ਹ ਦੇ ਜ਼ਮਾਨੇ 'ਚ ਵੇਖਿਆ ਜਾਵੇ ਤਾਂ ਅੱਜ ਕੱਲ੍ਹ ਜੋ ਨੌਜ ਪੀੜ੍ਹੀਆਂ ਜਾਂ ਬੱਚੇ ਬੱਚੀਆਂ ਆਪਣੇ ਪਿਤਾ ਤੋਂ ਕਹਿਣਿਆਂ ਤੋਂ ਪਰਿਵਾਰ ਤੋਂ ਕਾਫੀ ਦੂਰ ਹੈ ਕਿ ਜੋ ਕਲਾ ਜੋ ਰਹਿਮਤ Bibi Rajni 'ਤੇ ਹੀ ਅੱਜ ਕੱਲ੍ਹ ਨਹੀਂ ਹੋ ਸਕਦੀ।
ਜੀ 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 ਜੀ
ਪਰ ਇਹ ਫਿਲਮ ਵੇਖ ਕੇ ਬੱਚਿਆਂ ਦੇ ਵਿੱਚ ਸ਼ਰਧਾ ਭਾਵਨਾ ਜ਼ਰੂਰ ਜਾਗੂਗੀ। ਮੈਂ ਬੇਨਤੀ ਕਰਾਂਗਾ ਸਭਨਾਂ ਨੂੰ, ਸੰਗਤਾਂ ਨੂੰ, ਬੱਚਿਆਂ ਸਮੇਤ ਪਰਿਵਾਰਾਂ ਸਮੇਤ, ਇਹ ਸਭ ਤੋਂ ਵੱਡੀ ਸਤਿਗੁਰਾਂ ਨੇ ਕਿਸੇ ਰੂਪ 'ਚ ਸੇਵਾ ਲਈ ਆ ਤੇ ਬੱਚਿਆਂ ਨੂੰ ਪਰਿਵਾਰਾਂ ਸਮੇਤ ਇਹ ਫਿਲਮ ਵਿਖਾਈ ਜਾਵੇ, ਜੋ ਕਿ ਸ਼ਰਧਾ ਭਾਵਨਾ ਨਾਲ ਪ੍ਰਮਾਤਮਾ ਨਾਲ ਜੁੜਿਆ ਜਾ ਸਕੇ।
ਜੀ ਜੀ
ਇਨ ਤੋਂ ਵੱਡਾ ਕੋਈ ਉਪਰਾਲਾ ਮੈਂ ਨਹੀਂ ਮੰਨ ਸਕਦਾ ਕਿ ਹੋ ਸਕਦਾ ਹੈ।
ਜੀ ਬਾਬਾ ਜੀ, ਸਾਡੇ ਨਾਲ ਗੱਲਬਾਤ ਕਰਨ ਲਈ, ਸਮਾਂ ਦੇਣ ਲਈ, ਸੰਗਤ ਤੱਕ ਜਿੰਨਾ ਇਤਿਹਾਸ ਜੋ ਇੱਥੇ ਲਿਖਿਆ ਸੀ ਉਹ ਦੱਸਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ Bibi Rajni Gurdwara ਸਾਹਿਬ ਦੇ ਵਿੱਚ ਅਸੀਂ ਪਹੁੰਚੇ ਸੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਚੁਪਹਿਰਾ ਸਾਹਿਬ ਕੱਟਣ ਆਈਆਂ ਸੰਗਤਾਂ ਦੇ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਅਤੇ ਨਵੇਂ ਬੱਚੇ ਬੱਚੀਆਂ ਵੀ ਫਿਲਮ ਵੇਖਣ ਤੋਂ ਬਾਅਦ ਵੀ ਜਿਹੜਾ ਇਤਿਹਾਸ ਜਾਣਨ ਦੇ ਲਈ ਜਿਹੜਾ Bibi Rajni ਦੇ ਗੁਰਦੁਆਰਾ ਵਿਖੇ ਪਹੁੰਚ ਰਹੇ ਹਨ। ਤੁਸੀਂ ਬਣੇ ਰਹੋ ਸਾਡੇ ਨਾਲ ਤੇ ਵੀਡੀਓ ਨੂੰ ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰਿਓ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.